ਲਓ ਜੀ, ਆਜੋ ਫਿਰ, ਜਿੰਨੇ ਨਹੀਂ ਦੇਖਿਆ ਹਜੇ ਇੰਗਲੈਂਡ ਤੇ ਕੈਨੇਡਾ, ਤੁਹਾਨੂੰ ਅੱਜ ਆਪਾਂ ਜਹਾਜ਼ ਦੇ ਉੱਪਰ ਦੀ ਸੈਰ ਕਰਾਵਾਂਗੇ। ਦਿਖਾਉਣੇ ਆ ਜਹਾਜ਼ ਦੇ ਉੱਪਰੋਂ ਇੰਗਲੈਂਡ ਤੇ ਕੈਨੇਡਾ ਦੀ ਧਰਤੀ। ਅੱਜ ਆਪਾਂ ਇੱਕ ਵਲੋਗ ਬਣਾਉਣ ਜਾ ਰਹੇ ਹਾਂ ਤੇ ਇਸ ਵਲੋਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਉਣ ਦਾ ਯਤਨ ਕਰਾਂਗੇ। ਆਜੋ ਆਪਾਂ ਸ਼ੁਰੂਆਤ ਕਰਦੇ ਪਿੰਡ ਤੋਂ। ਲਓ ਜੀ, ਆਪਾਂ ਤੁਰ ਪਏ ਹੁਣ ਮਖੂ ਸ਼ਹਿਰ ਤੋਂ, ਡਿਸਟ੍ਰਿਕਟ ਫਿਰੋਜ਼ਪੁਰ ਤੋਂ ਦਿੱਲੀ ਵੱਲ ਨੂੰ। ਦਿੱਲੀ ਤੋਂ ਆਪਣੀ ਰਾਤ ਨੂੰ ਫਲਾਈਟ ਹੈ ਤੇ ਆਪਾਂ ਨੌਂ ਵਜੇ ਚਾਲੇ ਮਾਰਤੇ ਨੇ, ਹਰਿਆਣੇ ਪਹੁੰਚ ਗਏ ਤੇ ਹਰਿਆਣੇ ਤੋਂ ਹੁਣ ਗੁੜਗਾਉਂ। ਇਹ ਆ ਗਿਆ ਏਅਰਪੋਰਟ ਆਪਣਾ ਦਿੱਲੀ ਵਾਲਾ। ਹੁਣ ਆਪਾਂ ਐਂਟਰ ਕਰ ਰਹੇ ਹਾਂ ਤੇ ਇਮੀਗ੍ਰੇਸ਼ਨ ਤੇ ਜਾ ਕੇ ਹੁਣ ਆਪਾਂ ਜਹਾਜ਼ ਦੇ ਵਿੱਚ ਸਿੱਧਾ ਬੈਠ ਜਾਣਾ। ਲਓ ਜੀ, ਬੈਠ ਗਏ ਆਪਾਂ ਹੁਣ ਜਹਾਜ਼ ਦੇ ਵਿੱਚ, ਨਾਲ ਦੇ ਮੇਰੇ ਸਾਥੀ ਨੇ। ਤੇ ਇਹ ਏਅਰਲਾਈਨ ਜਿਹੜੀ ਹੈ ਇਹ ਆਪਣੇ ਕੋਲ ਵਿਸਤਾਰਾ ਆ ਤੇ ਆਪਾਂ ਹੁਣ ਬੰਬੇ ਨੂੰ ਜਾ ਰਹੇ ਹਾਂ। ਸਾਡੇ ਮੇਰੇ ਨਾਲ ਦੇ ਦੋ ਸਾਥੀ ਨੇ, ਰਣਜੀਤ ਸਿੰਘ ਅਤੇ ਜੋਗਿੰਦਰ ਸਿੰਘ। ਇਹ ਛੋਟੀ ਏਅਰਲਾਈਨ ਹੈ, ਆਪਾਂ ਬੰਬੇ ਜਾਣਾ ਤੇ ਬੰਬੇ ਤੋਂ ਫਿਰ ਆਪਾਂ ਏਅਰਲਾਈਨ ਕਰਾਂਗੇ ਆਪਣੀ ਚੇਂਜ, ਉੱਥੋਂ ਫਿਰ ਆਪਾਂ ਜਾਵਾਂਗੇ ਇੰਗਲੈਂਡ ਨੂੰ ਤੇ ਇੰਗਲੈਂਡ ਦੇ ਤੁਹਾਨੂੰ ਆਪਾਂ ਨਜ਼ਾਰੇ ਦਿਖਾਵਾਂਗੇ। ਬੜੀ ਖੂਬਸੂਰਤੀ ਹੈ ਇੰਗਲੈਂਡ ਦੀ। ਇੰਗਲੈਂਡ ਜਦੋਂ ਏਅਰਲਾਈਨ ਲੈਂਡ ਹੁੰਦੀ ਹੈ ਜਾਂ ਜਹਾਜ਼ ਚੜ੍ਹਦਾ, ਉੱਥੋਂ ਦੇ ਨਜ਼ਾਰੇ ਵੀ ਵੱਖਰੇ ਹੁੰਦੇ ਆ। ਤੇ ਆਪਾਂ ਹੁਣ ਇੱਕ ਵਾਰੀ ਬੰਬੇ ਪਹੁੰਚ ਰਹੇ ਹਾਂ। ਬੰਬੇ ਆਪਾਂ ਪਹੁੰਚ ਗਏ ਹਾਂ। ਏਅਰਪੋਰਟ ਜਿਹੜਾ ਇਹ ਬੰਬੇ ਦਾ ਆ, ਮੁੰਬਈ ਦਾ ਆ। ਇਹ ਏਅਰਪੋਰਟ ਜਿਹੜਾ ਇਹ ਅਡਾਨੀਆਂ ਅੰਬਾਨੀਆਂ ਨੇ ਜਿਹੜਾ ਉਹ ਖਰੀਦਿਆ ਹੋਇਆ, ਅਡਾਨੀਆਂ ਦੇ ਨਾਮ ਦੇ ਉੱਪਰ ਜਿਹੜਾ ਇਹ ਏਅਰਪੋਰਟ ਹੈ। ਇਹ ਜਹਾਜ਼ ਤੁਸੀਂ ਦੇਖ ਰਹੇ ਹੋ, ਇਹ ਵਿਸਤਾਰਾ ਦੇ ਉੱਪਰ ਆਪਾਂ ਆਏ ਹਾਂ। ਲਓ ਜੀ, ਹੁਣ ਆਪਾਂ ਦੂਸਰੇ ਜਹਾਜ਼ ਦੇ ਵਿੱਚ ਬੈਠ ਗਏ ਹਾਂ। ਇਹ ਜਹਾਜ਼ ਜਿਹੜਾ ਹੁਣ ਇਹ ਬ੍ਰਿਟਿਸ਼ ਏਅਰਲਾਈਨ ਆ, ਬ੍ਰਿਟਿਸ਼ ਏਅਰਲਾਈਨ ਆ। ਜਹਾਜ਼ ਜਿਹੜਾ ਇੰਗਲੈਂਡ ਦਾ ਆ। ਇਹ ਹੁਣ ਆਪਾਂ ਨੂੰ ਲੈ ਕੇ ਜਾਊਗਾ ਬੰਬੇ ਤੋਂ ਇੰਗਲੈਂਡ ਨੂੰ। ਹੁਣ ਆਪਾਂ ਆਹ ਨਾਲ ਦੇ ਮੇਰਾ ਵੀਰ ਬੈਠੇ ਨੇ, ਰਣਜੀਤ ਸਿੰਘ ਤੇ ਜੋਗਿੰਦਰ। ਲਓ ਜੀ, ਫਿਰ ਆਪਾਂ ਹੁਣ ਆ ਪਹਿਲਾਂ ਤੁਸੀਂ ਇੰਗਲੈਂਡ ਦਾ ਦੇਖ ਹੀ ਲਓ ਏਅਰਪੋਰਟ। ਕਰੀਬ ਤਕਰੀਬ ਆਪਣੀ ਹੁਣ ਤਿਆਰੀ ਹੈ, ਇਸ ਤਰੀਕੇ ਨਾਲ ਆਪਾਂ ਬੈਠੇ ਹੋਏ ਹਾਂ ਏਅਰਲਾਈਨ ਦੇ ਵਿੱਚ। ਇੱਥੇ ਆ ਚੁੱਕੇ ਸੀ। ਇੱਥੇ ਕਰੀਬ ਤਕਰੀਬ ਦੋ ਕੁ ਘੰਟੇ ਦਾ ਆਪਾਂ ਨੂੰ ਸਟੇ ਮਿਲਿਆ ਸੀ। ਦੋ ਕੁ ਘੰਟੇ ਆਪਾਂ ਇੱਥੇ ਰਹੇ ਹਾਂ ਤੇ ਲਓ ਹੁਣ ਆਪਾਂ ਦੋ ਘੰਟਿਆਂ ਬਾਅਦ ਰੈਸਟ ਜੀ ਕਰਕੇ ਤੇ ਜਹਾਜ਼ ਬਦਲ ਕੇ ਤੇ ਆਪਾਂ ਹੁਣ ਮਾਰਤੇ ਨੇ ਚਾਲੇ ਤੇ ਜਹਾਜ਼ ਹੁਣ ਲੱਗਾ ਜੇ ਉੱਡਣ। ਨਾਲ ਆਪਾਂ ਮਾਰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਤੇ ਨਾਲ ਆਪਾਂ ਤੁਹਾਨੂੰ ਸਾਰਾ ਵਿਊ ਵਿਖਾਉਣਾ ਇੰਗਲੈਂਡ ਦਾ ਤੇ ਨਾਲ ਕੈਨੇਡਾ ਤੱਕ ਹੀ ਆਪਾਂ ਤੁਹਾਨੂੰ ਇੱਦਾਂ ਹੀ ਜਾਰੀ ਰੱਖਾਂਗੇ। ਗੱਲਾਂ ਬਾਤਾਂ ਆਪਾਂ ਮਿੱਠੀਆਂ ਮਿੱਠੀਆਂ ਮਾਰਾਂਗੇ, ਕੀ ਦਿੱਕਤਾਂ ਆਉਂਦੀਆਂ, ਕੀ ਸੁੱਖ ਨੇ, ਕੀ ਦੁੱਖ ਨੇ, ਸਾਰੀ ਗੱਲਬਾਤ ਕਰਾਂਗੇ। ਲਓ ਜੀ, ਜਹਾਜ਼ ਨੇ ਹੁਣ ਚਾਲੇ ਮਾਰਤੇ ਨੇ, ਧਰਤੀ ਤੋਂ ਉੱਡ ਲਏ ਨੇ ਪੈਰ ਇਹਦੇ, ਜ਼ਮੀਨੋਂ ਹੋ ਗਿਆ ਕਰੀਬ ਤੇ ਕਰੀਬ ਥੋੜ੍ਹਾ ਜਿਹਾ, ਤਾਂ ਹੁਣ ਰੇਸ ਦੇ ਦੇਣੀ ਹੈ ਇੱਕਦਮ ਅਤੇ ਤੁਹਾਨੂੰ ਨਜ਼ਰ ਨਹੀਂ ਆਉਣਾ ਇਹ ਏਅਰਪੋਰਟ ਇੰਗਲੈਂਡ ਦਾ। ਇੰਗਲੈਂਡ ਦਾ ਵਿਊ ਬੜਾ ਕਮਾਲ ਦਾ, ਬਹੁਤ ਵੱਡਾ ਏਅਰਪੋਰਟ ਸੀ। ਸਾਰਾ ਕੁਝ ਦੇਖਦੇ ਰਹੇ ਕਰੀਬ ਤੇ ਕਰੀਬ ਜਹਾਜ਼ ਹੀ ਕਿੰਨਾ ਟਾਈਮ ਇੱਧਰ ਉੱਧਰ ਥੱਲੇ ਹੌਲੀ ਸਪੀਡ ਦੇ ਵਿੱਚ ਤੁਰਦਾ ਰਿਹਾ ਅਤੇ ਹੌਲੀ ਹੌਲੀ ਦੇਖਿਆ ਤਾਂ ਬਹੁਤ ਵੱਡਾ ਏਅਰਪੋਰਟ ਸੀ ਅਤੇ ਇੰਨੀਆਂ ਏਅਰਲਾਈਨਾਂ ਉੱਡ ਰਹੀਆਂ ਵੀ ਕਮਾਲ ਹੀ ਸੀ।
ਇਧਰਲੇ ਪਾਸੇ ਇੰਗਲੈਂਡ ਇਸ ਪਾਸੇ ਇੰਗਲੈਂਡ ਵਾਸਤੇ ਆ ਜ਼ਮੀਨ ਪਾਸਾ ਹੈ।
ਜਿਸ ਪਾਸੇ ਦੇਖੀਏ ਜਹਾਜ਼ ਹੀ ਜਹਾਜ਼ ਨਜ਼ਰ ਆਉਂਦੇ ਆ, ਕਿਤੇ ਉਤਰ ਰਹੇ ਨੇ ਜਹਾਜ਼, ਕਿਤੇ ਚੜ੍ਹ ਰਹੇ ਨੇ। ਸੋ ਆਪਣਾ ਵੀ ਹੁਣ ਇਸੇ ਸ਼ਹਿਰ ਦਾ, ਇੰਗਲੈਂਡ ਦਾ ਬ੍ਰਿਟਿਸ਼ ਏਅਰ ਏਅਰਲਾਈਨ ਹੈ ਆਪਣੀ, ਤੁਸੀਂ ਦੇਖ ਰਹੇ ਹੋ ਫਰ ਦੇ ਉੱਪਰ ਸਾਹਮਣੇ ਨਿਸ਼ਾਨ ਵੀ ਹੈ, ਇਸੇ ਦੇਸ਼ ਦਾ ਚਿੰਨ੍ਹ ਹੈ ਅਤੇ ਇਸੇ ਦੇਸ਼ ਦੀ ਏਅਰਲਾਈਨ ਆ, ਜਹਾਜ਼ ਵੀ ਇਸੇ ਦੇਸ਼ ਦਾ। ਸੋ ਜਿਸ ਦੇਸ਼ ਦਾ ਜਹਾਜ਼ ਹੁੰਦਾ ਅਤੇ ਉਸ ਦੇਸ਼ ਦੇ ਵਿੱਚ ਸਟੇਅ ਕਰੀਬ ਤੇ ਕਰੀਬ ਲਾਜ਼ਮੀ ਹੀ ਹੁੰਦਾ। ਉੱਥੇ ਇੱਕ ਵਾਰੀ ਇਹਨਾਂ ਆ ਕੇ ਸਟੇਅ ਕਰਨਾ ਹੁੰਦਾ, ਭਾਵੇਂ ਘੰਟੇ ਦਾ ਹੋਵੇ, ਦੋ ਘੰਟੇ ਦਾ ਹੋਵੇ, ਚਾਹੇ ਅੱਠ ਘੰਟੇ ਦਾ ਹੋਵੇ। ਸੋ ਇਹ ਹੁਣ ਨਾਲ ਤੁਹਾਨੂੰ ਏਅਰਪੋਰਟ ਆਪਾਂ ਦਿਖਾਤਾ ਅਤੇ ਹੁਣ ਬਸ ਚਾਲੇ ਲੱਗਾ ਮਾਰਨ। ਨਾਲ ਦੂਸਰੇ ਪਾਸੇ ਵੀ ਏਅਰਲਾਈਨ ਪਤਾ ਨਹੀਂ ਕਿਸ ਪਾਸੇ ਨੂੰ ਜਹਾਜ਼ ਚੜ੍ਹਨ ਲੱਗਾ ਅਤੇ ਇੱਕ ਸਪੀਡ ਦੇ ਵਿੱਚ ਦੋਨੇ ਨੇ, ਰਸਤੇ ਥੋੜ੍ਹੇ ਜਿਹੇ ਵੱਖੋ ਵੱਖਰੇ ਹੋ ਗਏ ਨੇ।
ਬ੍ਰਿਟਿਸ਼
ਉਹਦਾ ਹੁਣ ਪਰਲੇ ਪਾਸੇ ਨੂੰ ਮੂੰਹ ਹੋ ਗਿਆ ਅਤੇ ਇਹਦਾ ਵੀ ਉਰਲੇ ਪਾਸੇ ਨੂੰ ਹੈ। ਦੇਖਦੇ ਹਾਂ ਵੀ ਕਿਹੜਾ ਜਹਾਜ਼ ਹੁਣ ਸਭ ਤੋਂ ਪਹਿਲਾਂ ਉੱਪਰ ਨੂੰ ਚੜ੍ਹਦਾ, ਕਿਸ ਪਾਸੇ ਨੂੰ ਉਡਾਰੀ ਮਾਰਦਾ ਅਤੇ ਹੋ ਸਕਦਾ ਵੀ ਉਹ ਥੋੜ੍ਹਾ ਜਿਹਾ ਓਹਲੇ ਵੀ ਹੋ ਜਾਵੇ, ਕਿਉਂਕਿ ਜਹਾਜ਼ ਹੋਰ ਵੀ ਬਹੁਤ ਨੇ। ਸੋ ਇਸ ਜਹਾਜ਼ ਨੇ ਵੀ ਹੁਣ ਚਾਲੇ ਜਿਹੜੇ ਆ ਉਹ ਮਾਰਨੇ ਆ। ਇੱਕਦਮ ਜਦੋਂ ਜਹਾਜ਼ ਤਾਂਹ ਨੂੰ ਚੜ੍ਹਦਾ ਉਦੋਂ ਇੱਕਦਮ ਨਾ ਸਪੀਡ ਰੇਸ ਜਿਹੜੀ ਹੈ ਉਹ ਫੁੱਲ ਰੇਸ ਕਰ ਦਿੱਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਫੇਰ ਉਡਾਨ ਜਿਹੜਾ ਉਹ ਜਹਾਜ਼ ਭਰਦਾ। ਲਓ ਜੀ, ਫੁੱਲ ਰੇਸ ਕਰਤੀ ਹੈ ਹੁਣ ਪਾਇਲਟ ਨੇ, ਫੁੱਲ ਰੇਸ ਕੀਤੀ ਆ ਅਤੇ ਹੁਣ ਜਹਾਜ਼ ਲੱਗਾ ਜੇ ਮਾਰਨ ਚਾਲੇ। ਹੁਣ ਬਸ ਨਜ਼ਾਰਾ ਜਿਹੜਾ ਤੁਸੀਂ ਦੇਖਣਾ ਉਹ ਕਮਾਲ ਦਾ ਹੋਣਾ। ਇੱਕ ਜਹਾਜ਼ ਹੋਰ ਹੈ ਨਾਲ ਹੀ, ਉਧਰਲੇ ਪਾਸੇ ਵੀ ਸਾਰੇ ਜਿੰਨੇ ਵੀ ਵਿੰਡੋ ਦੇ ਵਿੱਚ, ਬਾਰੀਆਂ ਦੇ ਵਿੱਚ, ਸ਼ੀਸ਼ੇ ਵਾਲੀ ਬਾਰੀ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਸੀਟ ਹੁੰਦੀ ਹੈ, ਉਹ ਇਹ ਵੀ ਨਜ਼ਾਰਾ ਦੇਖ ਰਹੇ ਨੇ ਵੀ ਸਾਹਮਣੇ ਵੀ ਜਹਾਜ਼ ਹੈ, ਕਿੱਡਾ ਸੋਹਣਾ ਵਿਊ ਹੈ, ਮੌਸਮ ਕਿੱਡਾ ਕਮਾਲ ਦਾ ਹੈ, ਗਰਮੀ ਦੇ ਦਿਨ ਨੇ ਅਤੇ ਉੱਧਰ ਵੀ ਜਹਾਜ਼, ਉਸ ਪਾਸੇ ਵੀ ਜਹਾਜ਼ ਅਤੇ ਇਹ ਸਾਰਾ ਕੁਝ ਦੇਖ ਰਹੇ ਨੇ। ਅਤੇ ਇੱਧਰਲੇ ਪਾਸੇ ਜਹਾਜ਼ ਆਪਣਾ ਹੁਣ ਫੜ ਰਿਹਾ ਰੇਸ। ਏ ਏ ਏ ਇਹ ਦੇਖੋਗੇ ਤੁਸੀਂ ਨਜ਼ਾਰਾ ਕਮਾਲ ਦਾ ਹੋਣਾ ਹੈ। ਆਹ ਬੱਦਲਾਂ ਦੇ ਨਜ਼ਾਰੇ ਜਿਹੜੇ ਤੁਹਾਨੂੰ ਦਿਖਾਉਣੇ ਆ ਨਾ, ਇਹ ਵੀ ਤੁਸੀਂ ਕਮਾਲ ਦੇ ਹੀ ਦੇਖਣੇ ਆ।
ਕਮਾਲ ਦਾ ਉਹ ਸਮਾਂ ਜਿਹਾ ਹੁੰਦਾ ਜਦੋਂ ਉਡਾਨ ਭਰਦਾ ਜਾਂ ਜਹਾਜ਼ ਉਤਰਦਾ, ਦੋ ਮੌਕੇ ਹੁੰਦੇ ਨੇ। ਉੱਪਰ ਤਾਂ ਕਰੀਬ ਤੇ ਕਰੀਬ ਬਹੁਤੇ ਨੱਬੇ ਪਰਸੈਂਟ ਲੋਕ ਕਹਿੰਦੇ ਵੀ ਬੋਰ ਹੀ ਹੋਈ ਜਾਈਦਾ ਬੈਠੇ ਬੈਠੇ, ਅੰਦਰ ਏ ਸੀ ਫੁੱਲ ਕਰੀਬ ਤੇ ਕਰੀਬ ਛੱਡਿਆ ਹੁੰਦਾ ਅਤੇ ਸਿਰਫ ਜਹਾਜ਼ ਦੀ ਇੰਜਣਾਂ ਦੀ ਆਵਾਜ਼ ਹੀ ਸੁਣਦੀ ਹੈ। ਲਓ ਜੀ, ਦੇਤੀ ਆ ਫੁੱਲ ਰੇਸ ਅਤੇ ਹੁਣ ਤੁਸੀਂ ਦੇਖੋ ਫਿਰ ਨਜ਼ਾਰੇ ਇਹਦੇ, ਕਮਾਲ ਦੇ ਨਜ਼ਾਰੇ। ਤੁਹਾਨੂੰ ਆਹ ਜਿਹੜੇ ਬੱਦਲ ਦਿਖਦੇ ਆ ਨਾ, ਇਹ ਬੱਦਲਾਂ ਦੇ ਆਪਾਂ ਜਾਣਾ ਹੁਣ ਵਿੱਚੋਂ ਦੀ, ਅਤੇ ਬੱਦਲ ਆਪਣੇ ਤੋਂ ਰਹਿ ਜਾਣੇ ਆ ਸਾਰੇ ਥੱਲੇ ਅਤੇ ਆਪਾਂ ਬੱਦਲਾਂ ਤੋਂ ਉੱਪਰ ਹੋ ਜਾਣਾ। ਅਤੇ ਸਪੀਡ ਇੱਕਦਮ ਹੀ ਤੁਸੀਂ ਦੇਖਿਆ ਜੀ ਵੀ ਇੰਨੀ ਕੁ ਸਪੀਡ ਹੋ ਜਾਣੀ। ਲਓ ਆਹ ਤੁਹਾਨੂੰ ਸੜਕ ਤੋਂ ਅੰਦਾਜ਼ਾ ਲੱਗ ਗਿਆ ਹੋਣਾ ਵੀ ਕਿੰਨੀ ਕੁ ਸਪੀਡ ਚੱਕਤੀ ਹੈ ਜਹਾਜ਼ ਨੇ। ਲਓ ਜੀ, ਬੜੀ ਸਪੀਡ ਕਮਾਲ ਦੀ, ਹਜ਼ਾਰਾਂ ਦੇ ਹਿਸਾਬ ਦੇ ਨਾਲ ਇੱਕ ਵਾਰੀ ਸਪੀਡ ਜਿਹੜੀ ਹੈ ਉਹ ਜਹਾਜ਼ ਦੀ ਰੇਸ ਦੇ ਕੇ ਕੀਤੀ ਜਾਂਦੀ ਹੈ, ਕਿਉਂਕਿ ਇਸ ਤਰੀਕੇ ਨਾਲ ਉਡਾਨ ਭਰੀ ਜਾਂਦੀ ਹੈ। ਲਓ ਜੀ, ਲਓ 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 ਲਓ, ਲੈ ਵੀ ਕਰਮਾਂ ਵਾਲਿਆ, ਲੈ ਵੀ ਹੋ ਗਿਆ, ਲਓ ਵੀ ਹੋ ਗਈ ਕਿਰਪਾ, ਚੜ੍ਹ ਗਿਆ। ਲਓ ਜੀ, ਆਹ ਨਾਲੇ ਤਾਂ ਤੁਸੀਂ ਸਾਰਾ ਏਅਰਪੋਰਟ ਦਾ ਏਰੀਆ ਦੇਖ ਲਓ ਅਤੇ ਨਾਲੇ ਇੰਗਲੈਂਡ ਦਾ ਦੇਖ ਲਓ ਜਿਹੜਾ ਏਅਰਪੋਰਟ ਦੇ ਨਾਲ ਨਾਲ ਹੈ। ਵਾਹ ਜੀ ਵਾਹ, ਵਾਹ ਜੀ ਵਾਹ, ਲੇਕਾਂ ਜੀਆਂ ਕਿੱਡੀਆਂ ਕਮਾਲ ਦੀਆਂ, ਓ ਹੋ ਹੋ ਹੋ, ਕਿੱਡੀ ਸੁੰਦਰਤਾ ਵਾਲਾ ਸ਼ਹਿਰ ਹੈ। ਜਿਨ੍ਹਾਂ ਨੇ ਇੰਗਲੈਂਡ ਨਹੀਂ ਦੇਖਿਆ ਤੇ ਅੱਜ ਇਸੇ ਕਰਕੇ ਅਸੀਂ ਆਹ ਵੀਡੀਓ ਬਣਾ ਰਹੇ ਹਾਂ, ਸ਼ੁਰੂਆਤ ਤੋਂ ਹੀ ਘਰ ਤੋਂ ਤੁਰੇ ਹਾਂ ਜਦੋਂ ਤੋਂ, ਵੀ ਤੁਹਾਨੂੰ ਅਸੀਂ ਦਿਖਾ ਦਈਏ। ਇਹ ਕਿੱਡਾ ਸੋਹਣਾ ਵਿਊ, ਕਿੱਡਾ ਸੋਹਣਾ, ਓਏ ਹੋਏ, ਰੋਡ ਕਿੱਡੇ ਕਮਾਲ ਦੇ ਹੈ। ਇੱਕ ਪਾਸੇ ਲੇਕ, ਦੂਸਰੇ ਪਾਸੇ ਵੇਖੋ ਤੁਸੀਂ ਹਰਿਆਵਲ ਹੀ ਹਰਿਆਵਲ, ਅਤੇ ਕਿੱਡੇ ਕਮਾਲ ਦਾ ਹਾਈਵੇ ਜਾ ਰਿਹਾ। ਪਤਾ ਨਹੀਂ ਸਾਡੇ ਪੰਜਾਬੀ ਭਰਾ ਇਸ ਰੋਡ ਤੋਂ ਕਿਹੜੇ ਕਿਹੜੇ ਗੁਜ਼ਰ ਰਹੇ ਹੋਣੇ ਆ। ਕਮਾਲ ਦੀ ਗੱਲ ਇਹ ਆ ਵੀ ਜਿੱਥੇ ਹਰਿਆਵਲ ਬੜੀ ਹੈ ਉੱਥੇ ਪਾਣੀ ਵੀ ਹੈ। ਇੱਥੇ ਜਾਨਵਰ ਵੀ ਬਹੁਤ ਹੋਣਗੇ, ਪੰਛੀ ਵੀ ਬਹੁਤ ਹੋਣਗੇ, ਅਤੇ ਹਰਿਆਵਲ ਤਾਂ ਹੀ ਹੈ ਕਿਉਂਕਿ ਇੱਥੇ ਜਿਹੜੀ ਸੇਮ ਹੈ, ਇੱਥੇ ਪਾਣੀ ਹੈ। ਜਿੱਥੇ ਪਾਣੀ ਹੁੰਦਾ ਉੱਥੇ ਕੁਦਰਤੀ ਆ ਵੀ ਉੱਥੇ ਕੁਦਰਤ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਹੈ, ਉੱਥੇ ਹਰਿਆਵਲ ਹੋਣੀ ਲਾਜ਼ਮੀ ਹੁੰਦੀ ਹੈ। ਖੈਰ, ਸਾਡੇ ਜੇ ਪੰਜਾਬ ਦੀ ਗੱਲਬਾਤ ਕਰੀਏ ਤਾਂ ਪਾਣੀ ਥੱਲੇ ਚਲੇ ਗਿਆ, ਬਹੁਤੇ ਦਰੱਖਤਾਂ ਦਾ ਵਿਕਾਸ ਨਹੀਂ ਹੋਇਆ, ਦਰੱਖਤ ਲੋਕਾਂ ਨੇ ਪੁੱਟ ਵੀ ਦਿੱਤੇ, ਕੁਝ ਰਹਿੰਦੀ ਕਸਰ ਕੁਝ ਸਰਕਾਰਾਂ ਨੇ ਵੀ ਕੱਢ ਦਿੱਤੀ। ਪਰ ਜਿੱਥੇ ਜਿੱਥੇ ਪਾਣੀ ਦਾ ਵਹਾਅ ਹੁੰਦਾ, ਜਿਵੇਂ ਹਰੀਕੇ ਹੈਡ ਵਾਲਾ ਪਾਸਾ ਹੈ, ਬਰਡ ਸੈਂਚੁਰੀ ਹੈ ਇੱਥੇ, ਅਤੇ ਜਿਹੜੀ ਪੰਜਾਬ ਫੀਡਰ ਆ ਔਰ ਰਾਜਸਥਾਨ ਸਰਹਿੰਦ ਫੀਡਰ ਆ, ਦੋ ਨਹਿਰਾਂ ਨਿਕਲਦੀਆਂ ਨੇ, ਉਹਨਾਂ ਦੇ ਪਾਸੇ ਪਾਸੇ ਦੇਖੀਏ ਤਾਂ ਬਹੁਤ ਜ਼ਿਆਦਾ ਦਰੱਖਤ ਜਿਹੜੇ ਆ ਉਹ ਸਾਨੂੰ ਨਜ਼ਰ ਆਉਂਦੇ, ਕਿਉਂਕਿ ਉੱਥੇ ਪਾਣੀ ਦੀ ਜਿਹੜੀ ਸੇਮ ਰਹਿੰਦੀ ਹੈ। ਖੈਰ, ਕੁਦਰਤ ਵੀ ਪਾਲਦੀ ਹੈ, ਬੇਸ਼ੱਕ ਪਾਣੀ ਭਾਵੇਂ ਥੱਲੇ ਚਲੇ ਜਾਂਦਾ ਪਰ ਕੁਦਰਤ ਉਹਨਾਂ ਨੂੰ ਪਾਲਦੀ ਆ। ਆਹ ਵੇਖੋ ਕਿੱਡੇ ਕਮਾਲ ਦਾ ਦ੍ਰਿਸ਼, ਕਿੱਡੇ ਕਮਾਲ ਦਾ ਵਿਊ ਹੈ। ਜਹਾਜ਼ ਕਾਫੀ ਉੱਪਰ ਨੂੰ ਜਾ ਰਿਹਾ ਅਤੇ ਬੱਦਲਾਂ ਦੇ ਵਿੱਚੋਂ ਦੀ। ਆਹ ਧੂੰਆਂ ਜਿਹਾ ਤੁਹਾਨੂੰ ਲੱਗਦਾ ਹੋਏਗਾ ਸ਼ਾਇਦ ਕਿਸੇ ਨੇ ਨਾੜ ਨੂੰ ਅੱਗ ਲਾਈ ਹੋਵੇਗੀ, ਨਹੀਂ, ਇਹ ਬੱਦਲ ਨੇ, ਇਹ ਹੁਣ ਆਪਾਂ ਬੱਦਲਾਂ ਦੇ ਵਿੱਚੋਂ ਗੁਜ਼ਰਨਾ, ਬੱਦਲਾਂ ਦੇ ਵਿੱਚੋਂ। ਆ ਬੱਦਲ ਬੱਦਲ ਹੁਣ ਤਾਂ ਬੱਦਲ ਆਪਣੇ ਉੱਪਰ ਨੇ ਨਾ, ਇਹ ਬੱਦਲ ਆਪਣੇ ਥੱਲੇ ਹੋ ਜਾਣੇ ਆ। ਤੁਸੀਂ ਵੇਖਿਆ ਜੇ ਕਿੱਡੀ ਕਮਾਲ ਦੀ ਚੀਜ਼, ਬੱਦਲਾਂ ਦੀ ਹਿੱਕ ਪਾੜ ਕੇ ਜਹਾਜ਼ ਨੇ ਵਿੱਚੋਂ ਦੀ ਲੰਘਣਾ ਅਤੇ ਉਹ ਵਿਊ ਜਿਹੜਾ ਤੁਸੀਂ ਅੱਗੇ ਵੇਖਣਾ ਨਾ, ਉਹ ਬੜਾ ਕਮਾਲ ਦਾ ਹੀ ਹੋਣਾ। ਉਹ ਬੱਦਲ ਉੱਪਰ ਤੁਹਾਨੂੰ ਐਂ ਨਜ਼ਰ ਆਉਣਗੇ ਵੀ ਜਿਵੇਂ ਕਿਤੇ ਕੋਈ ਕਪਾਹ ਪਿਆ ਹੋਇਆ, ਜਿਵੇਂ ਕੋਈ ਰੂੰ ਵਿਛੀ ਹੋਈ ਹੈ, ਅਤੇ ਤੁਹਾਡਾ ਦਿਲ ਕਰੇਗਾ ਵੀ ਰੂੰ ਇੱਕ ਵਾਰੀ ਦੇਖੀਏ ਕਿਸੇ ਤਰੀਕੇ ਦੇ ਨਾਲ। ਉਸ ਤੁਸੀਂ ਦੇਖ ਹੀ ਸਕਦੇ ਹੋ, ਹੋਰ ਕੁਛ ਨਹੀਂ। ਆਹ ਲਓ ਜੀ, ਆਹ ਧੂੰਆਂ, ਇਹ ਬੱਦਲ ਨੇ, ਇਹ ਬੱਦਲਾਂ ਦੀ ਹਿੱਕ ਚੀਰ ਕੇ ਅਤੇ ਇਸ ਤਰੀਕੇ ਦੇ ਨਾਲ ਜਹਾਜ਼ ਜਿਹੜਾ ਉਹ ਜਾ ਰਿਹਾ। ਇਹ ਅਨਾਉਂਸ ਕਰ ਦਿੱਤਾ ਜਾਂਦਾ ਵੀ ਆਪੋ ਆਪਣੀਆਂ ਪੇਟੀਆਂ ਜਿਹੜੀਆਂ ਨੇ ਉਹ ਬੰਨ੍ਹ ਲਓ, ਸਾਰੇ ਜਿੰਨੇ ਵੀ ਵਿੱਚ ਲੋਕ ਬੈਠੇ ਹੋਏ ਨੇ, ਉਹ ਸੀਟ ਬੈਲਟ ਜਿਹੜੀ ਹੈ ਉਹ ਲਵਾ ਦਿੱਤੀ ਜਾਂਦੀ ਹੈ, ਕਿਉਂਕਿ ਕਈ ਵਾਰ ਬੱਦਲਾਂ ਦੇ ਵਿੱਚੋਂ ਜਦੋਂ ਜਹਾਜ਼ ਲੰਘਦਾ ਉਦੋਂ ਕਈ ਵਾਰੀ, ਕਿਉਂਕਿ ਭਾਫਕ ਇਹ ਬੱਦਲ ਹੁੰਦੇ, ਕਈ ਵਾਰੀ ਪਾਣੀ ਵਾਲੇ ਵੀ ਹੁੰਦੇ ਨੇ, ਕਈ ਵਾਰੀ ਇਸ ਤਰੀਕੇ ਦੇ ਨਾਲ ਜਦੋਂ ਜਹਾਜ਼ ਇਹਨਾਂ ਵਿੱਚੋਂ ਗੁਜ਼ਰਦਾ ਕੋਈ ਦਿੱਕਤ ਨਾ ਆ ਜਾਏ। ਇੱਕ ਵਾਰੀ ਹਿੱਲ ਜੁਲ ਤਾਂ ਥੋੜ੍ਹੀ ਜਿਹੀ ਹੁੰਦੀ ਕਈ ਵਾਰੀ ਜਦੋਂ ਕਿਤੇ ਬਾਰਿਸ਼ ਹੁੰਦੀ ਆ, ਮਾਹੌਲ ਇੱਦਾਂ ਦਾ ਹੁੰਦਾ। ਆਹ ਦੇਖੋ, ਤੁਸੀਂ ਪਰ ਦੇਖਦੇ ਹੋਵੋਗੇ, ਕਿਤੇ ਨਾ ਕਿਤੇ ਥੋੜ੍ਹੀ ਦਿੱਕਤ ਤਾਂ ਹੁੰਦੀ ਹੈ, ਕਿਉਂਕਿ ਅਸਲ ਦੇ ਵਿੱਚ ਇਹ ਭਾਫ ਹੈ, ਅਸਲ ਦੇ ਵਿੱਚ ਇਹ ਇਹ ਬੱਦਲ ਹੁੰਦੇ ਨੇ, ਇਕੱਲਾ ਧੂੰਆਂ ਹੀ ਨਹੀਂ ਹੁੰਦਾ। ਇਹ ਇਹਨਾਂ ਦੇ ਵਿੱਚ ਵੀ ਕੁਝ ਅਜਿਹੀ ਗੈਸ ਹੁੰਦੀ, ਕੋਈ ਸਿਸਟਮ ਹੁੰਦਾ, ਕੁਦਰਤ ਦਾ ਨਿਜ਼ਮ ਹੁੰਦਾ ਜਿਹੜਾ ਇਸ ਤਰੀਕੇ ਨਾਲ ਹੁੰਦਾ। ਜਹਾਜ਼ ਦਾ ਵੀ ਜਿਹੜਾ ਉਹ ਪੂਰਾ ਜ਼ੋਰ ਲੱਗ ਜਾਂਦਾ। ਆਹ ਹਾ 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 ਹਾ, ਕਿੱਡਾ ਸੋਹਣਾ ਵਿਊ! ਹੋ ਹੋ, ਕੁਦਰਤ ਨੇ ਵੇਖੋ ਕਿਵੇਂ ਸਾਜ ਕੇ ਇਸ ਚੀਜ਼ ਨੂੰ ਰੱਖਿਆ। ਆਹ ਧੂੰਆਂ ਇੰਨਾ ਚਿੱਟਾ ਦਿਸਦਾ ਤਾਂ ਹੀ ਦਿਸਦਾ ਕਿਉਂਕਿ ਇੱਥੇ ਵਾਤਾਵਰਨ ਬੜਾ ਸ਼ੁੱਧ ਹੈ। ਜਿੱਥੇ ਵਾਤਾਵਰਨ ਸ਼ੁੱਧ ਹੁੰਦਾ ਅਤੇ ਉੱਥੇ ਕੁਦਰਤ ਨੇ ਆਪ ਹੀ ਵਾਸਾ ਕੀਤਾ ਹੁੰਦਾ। ਇੰਗਲੈਂਡ ਦੀ ਧਰਤੀ ਵੇਖੋ ਤੁਸੀਂ, ਥੱਲੜੇ ਪਾਸੇ ਇੰਗਲੈਂਡ ਦੀ ਧਰਤੀ ਹੈ। ਹੁਣ ਇੰਗਲੈਂਡ ਦੀ ਧਰਤੀ ਤਾਂ ਘੱਟ ਸਾਨੂੰ ਨਜ਼ਰ ਆਏਗੀ, ਕਿਉਂਕਿ ਹੁਣ ਇੱਕ ਵਾਰੀ ਆਹ ਵਿਊ, ਆਹਾ ਹਾ, ਆਹ ਜਿਹੜੀ ਆਪਾਂ ਗੱਲਬਾਤ ਕਰ ਰਹੇ ਸੀ ਨਾ ਵੀ ਕਪਾਹ ਰੂੰ ਜਿਵੇਂ ਪਈ ਹੁੰਦੀ ਆ, ਦੇਖੋ ਤੁਹਾਨੂੰ ਵੀ ਇੱਦਾਂ ਲੱਗਦਾ ਹੋਵੇਗਾ ਵੀ ਆਹ ਹਾ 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 ਬੱਦਲ, ਇਹ ਬੱਦਲ ਨੇ, ਇਹ ਜਿਵੇਂ ਹੈ ਕਿਤੇ ਕਪਾਹ ਪਈ ਹੋਈ, ਕਿਤੇ ਰੂੰ ਪਈ ਹੋਈ ਹੈ, ਇਹ ਇਹ ਨੇ ਬੱਦਲ। ਅਤੇ ਸ਼ੁਕਰ ਆ ਸੱਚੇ ਪਾਤਸ਼ਾਹ ਦਾ ਕਰਦੇ ਹਾਂ, ਮਾਲਕ ਦਾ ਸ਼ੁਕਰਗੁਜ਼ਾਰ ਹਾਂ, ਜਿਸ ਮਾਲਕ ਨੇ ਜਹਾਜ਼ਾਂ ਦੇ ਵਿੱਚ ਸਵਾਰੀ ਕਰਨ ਜੋਗੇ ਕਰਤਾ, ਜਾਂ ਮਾਲਕ ਨੇ ਇਸ ਬੱਦਲਾਂ ਦੇ ਉੱਪਰ ਸਾਨੂੰ ਜਗ੍ਹਾ ਦਿੱਤੀ। ਉੱਪਰਲੇ ਪਾਸੇ ਮਾਲਕ ਨੇ ਸਾਨੂੰ ਸਾਰਾ ਵਿਊ ਜਿਹੜਾ ਉਹ ਦਿਖਾਇਆ। ਇਸ ਮਾਲਕ ਦਾ ਸ਼ੁਕਰਾਨਾ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਸੋ ਇਹ ਵਿਊ ਤੁਸੀਂ ਦੇਖੋ ਬੱਦਲਾਂ ਦਾ, ਬਾ ਕਮਾਲ ਹੈ। ਅਤੇ ਆਪਾਂ ਹੁਣ ਇੰਗਲੈਂਡ ਤੋਂ ਤੁਰੇ ਹਾਂ ਅਤੇ ਕਰੀਬ ਤੇ ਕਰੀਬ ਅੱਗੇ ਦਸ ਕੁ ਘੰਟੇ ਮੇਰੇ ਹਿਸਾਬ ਨਾਲ ਸ਼ਾਇਦ ਲੱਗਦੇ ਹੋਣਗੇ, ਦਸ ਕੁ ਘੰਟੇ, ਅੱਠ ਦਸ ਘੰਟੇ ਲੱਗਣਗੇ, ਫਿਰ ਆਪਾਂ ਉੱਥੇ ਟੋਰਾਂਟੋ ਜਾਣਾ। ਆਹ ਵੇਖੋ, ਤੁਹਾਨੂੰ ਲੱਗਦਾ ਹੋਵੇਗਾ ਵੀ ਇਹ ਪਹਾੜ ਨੇ, ਆਹਾ ਇਹ ਆ ਬੱਦਲ, ਕਮਾਲ ਦੇ ਬੱਦਲ, ਅਤੇ ਬੱਦਲਾਂ ਦੇ ਪਹਾੜ ਨੇ, ਕਿੰਨੇ ਸੋਹਣੇ ਆ। ਅਤੇ ਆਪਾਂ ਨੂੰ ਥੱਲੇ ਧਰਤੀ ਤੋਂ ਲੱਗਦਾ ਵੀ ਉੱਪਰ ਕਾਫੀ ਉੱਚੇ ਬੱਦਲ ਹੁੰਦੇ ਆ, ਪਰ ਜਦੋਂ ਇੱਦਾਂ ਜਹਾਜ਼ ਦੇ ਵਿੱਚ ਜਾ ਕੇ ਉੱਪਰ ਆਪਾਂ ਚਲੇ ਜਾਣਾ ਅਤੇ ਫਿਰ ਆਪਾਂ ਨੂੰ ਇਹ ਬੱਦਲ ਵੀ ਬਹੁਤ ਥੱਲੇ ਨਜ਼ਰ ਆਉਣਗੇ। ਕਰੀਬ ਦੇ ਕਰੀਬ ਬੱਦਲ ਬਹੁਤੇ ਦਿਸਦੇ ਵੀ ਨਹੀਂ ਹੁੰਦੇ, ਕਿਉਂਕਿ ਉਚਾਈ ਹਜ਼ਾਰਾਂ ਫੁੱਟ ਜਿਹੜੀ ਹੈ ਉਹ ਉੱਚੀ ਹੋ ਜਾਂਦੀ ਹੈ, ਥੱਲੇ ਕੁਝ ਦਿਸਦਾ ਹੀ ਨਹੀਂ। ਜਿਵੇਂ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਹੈ ਵੀ ਨੱਬੇ ਪਰਸੈਂਟ ਲੋਕ ਬੋਰਿੰਗ ਮਹਿਸੂਸ ਕਰਦੇ ਆ, ਵੀ ਬੋਰ ਜਿਹਾ ਹੋ ਜਾਂਦੇ ਆ, ਉਹ ਹੋਰ ਤਰੀਕੇ ਦੀ ਸੁਸਤੀ ਜਿਹੀ ਪੈ ਜਾਂਦੀ ਹੈ ਉਹਨਾਂ ਨੂੰ, ਵੀ ਉਹ ਉਹ ਜਹਾਜ਼ ਦੇ ਇੰਜਣਾਂ ਦੀ ਆਵਾਜ਼ ਹੀ ਸੁਣੀ ਜਾਂਦੀ ਹੈ। ਪਰ ਆਹ ਵਿਊ ਵੇਖਣ ਦਾ ਜਿਹੜਾ ਮਜ਼ਾ ਨਾ, ਇਹ ਇਹ ਬੜਾ ਕਮਾਲ ਦਾ ਹੁੰਦਾ। ਜਿਨ੍ਹਾਂ ਨੂੰ ਸੀਟ ਮਿਲਦੀ ਹੈ ਵਿੰਡੋ ਵਾਲੇ ਪਾਸੇ, ਬਾਰੀ ਵਾਲੇ ਪਾਸੇ, ਉਹ ਤਾਂ ਬਹੁਤ ਖੁਸ਼ੀ ਖੁਸ਼ੀ ਨਾਲ ਬੈਠਦੇ ਆ, ਆਪਣੇ ਆਪ 'ਤੇ ਥੋੜ੍ਹਾ ਜਿਹਾ ਖੁਸ਼ੀ ਮਹਿਸੂਸ ਕਰਦੇ ਆ ਵੀ ਸਾਨੂੰ ਇਹ ਵਿੰਡੋ ਵਾਲੀ ਸਾਈਡ ਜਿਹੜੀ ਹੈ ਉਹ ਸੀਟ ਮਿਲ ਗਈ ਹੈ। ਅਸੀਂ ਦੇਖਾਂਗੇ ਜਹਾਜ਼ ਚੜ੍ਹਦਾ, ਜਹਾਜ਼ ਉਤਰਦਾ, ਸਾਰਾ ਕੁਝ ਦੇਖਾਂਗੇ ਅਤੇ ਅਸੀਂ ਨਜ਼ਾਰੇ ਲਾਂਗੇ ਕੁਦਰਤ ਦੇ। ਆਹ ਦੇਖੋ ਇਹ ਬੱਦਲ ਕਿਵੇਂ ਕਿੰਨਾ ਜੁੜਿਆ ਹੋਇਆ ਪਹਾੜ ਰੂਪ ਦੇ ਵਿੱਚ। ਆਹ ਹਾ ਹਾ ਹਾ, ਇੰਗਲੈਂਡ ਦਾ ਵਾਤਾਵਰਨ ਕਿੱਡਾ ਸਾਫ਼ ਹੈ, ਨੀਲੇ ਨੀਲੇ ਬੱਦਲ ਨੇ ਇੱਥੇ, ਅਤੇ ਇਹ ਅਗਲੇ ਪਾਸੇ ਸਾਫ਼ ਮੌਸਮ ਜਿਹੜਾ ਆ ਉਹ ਵੀ ਆ ਜਾਣਾ। ਇਹ ਇਸ ਜਗ੍ਹਾ ਦਾ ਆ, ਇੰਗਲੈਂਡ ਦੇ ਕੁਝ ਏਰੀਏ ਦੇ ਬੱਦਲ ਨੇ ਜਿੱਥੇ ਜਿੱਥੇ ਆਪਾਂ ਨੂੰ ਦਿਸ ਰਹੇ ਨੇ। ਕਈ ਵਾਰ ਤਾਂ ਅਜਿਹਾ ਹੋ ਜਾਂਦਾ ਵੀ ਜਿਵੇਂ ਆਪਾਂ ਜਾ ਰਹੇ ਹਾਂ, ਰਸਤੇ ਦੇ ਵਿੱਚ ਹੀ ਸੂਰਜ ਨਿਕਲ ਆਉਂਦਾ ਹੁੰਦਾ ਆ, ਅਤੇ ਕਈ ਵਾਰੀ ਰਾਤ ਵੀ ਪੈ ਜਾਂਦੀ ਹੈ ਕੁਝ ਘੰਟੇ ਬਾਅਦ ਜਾਂ ਕੁਝ ਮਿੰਟਾਂ ਬਾਅਦ, ਜਦੋਂ ਆਪਾਂ ਕਿਸੇ ਸ਼ਹਿਰ ਤੋਂ ਉਡਾਨ ਭਰਦੇ ਹਾਂ। ਕੈਨੇਡਾ 'ਤੇ ਜੇ ਆਪਾਂ ਇੰਡੀਆ ਦੀ ਗੱਲਬਾਤ ਕਰੀਏ ਤਾਂ ਸਾਢੇ ਕੁ ਚੌਦਾਂ ਘੰਟੇ ਦਾ ਜਿਹੜਾ ਉਹ ਅੰਤਰ ਹੈਗਾ ਆ, ਦਿਨ ਰਾਤ ਦਾ ਫਰਕ ਹੈ, ਕਿਉਂਕਿ ਜਿਹੜਾ ਇੰਡੀਆ ਉਹ ਇੱਕ ਚੌਦਾਂ ਘੰਟੇ ਅਗਲੇ ਪਾਸੇ ਆ, ਮੈਨੂੰ ਲੱਗਦਾ ਵੀ ਚੌਦਾਂ ਘੰਟੇ ਅੱਗੇ ਆ, ਸਾਢੇ ਚੌਦਾਂ ਘੰਟੇ। ਅਤੇ ਜੇ ਇੱਥੇ ਦਿਨ ਚੜ੍ਹਿਆ ਹੁੰਦਾ ਅਤੇ ਉੱਥੇ ਰਾਤ ਪਈ ਹੁੰਦੀ ਹੈ। ਕਈ ਵਾਰੀ ਇੱਥੇ ਸ਼ਨੀਵਾਰ ਦੀ ਰਾਤ ਹੁੰਦੀ ਹੈ ਅਤੇ ਇੰਡੀਆ ਦੇ ਵਿੱਚ ਐਤਵਾਰ ਦਾ ਦਿਨ ਅਤੇ ਤਰੀਕ ਬਦਲੀ ਹੁੰਦੀ ਹੈ। ਸੋ ਇਸ ਕਰਕੇ ਇੰਡੀਆ ਜਿਹੜਾ ਹੈ ਉਹ ਟਾਈਮ ਟੇਬਲ ਦੇ ਵਿੱਚ ਅੱਗੇ ਹੈ, ਕੈਨੇਡਾ ਦਾ ਟਾਈਮ ਟੇਬਲ ਜਿਹੜਾ ਉਹ ਪਿੱਛੇ ਹੈਗਾ ਸਾਢੇ ਚੌਦਾਂ ਘੰਟੇ। ਜਦੋਂ ਠੰਡ ਕਰੀਬ ਤੇ ਕਰੀਬ ਕੈਨੇਡਾ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਅਤੇ ਡੇਢ ਘੰਟਾ ਜਿਹੜਾ ਉਹ ਟਾਈਮ ਦਾ ਫਰਕ ਪਾ ਦਿੱਤਾ ਜਾਂਦਾ, ਘਟਾ ਦਿੱਤਾ ਜਾਂਦਾ। ਸੋ ਇਸ ਤਰੀਕੇ ਨਾਲ ਅੰਦਰ ਦਾ ਇਹ ਵਿਊ ਤੁਹਾਨੂੰ ਦਿਖਾ ਰਿਹਾ। ਵੀਰ ਰਣਜੀਤ ਸਿੰਘ ਬੈਠਾ, ਨਾਲ ਜੋਗਿੰਦਰ ਸਿੰਘ ਹੈ, ਅਤੇ ਮੂਵੀਆਂ ਦੇਖ ਰਹੇ ਨੇ।
ਬਹੁਤਿਆਂ ਨੇ ਲੋਕੇਸ਼ਨਾਂ ਲਾਈਆਂ ਹੋਈਆਂ ਵੀ ਕਿੱਥੋਂ ਕਿੱਥੋਂ ਗੁਜ਼ਰ ਰਹੇ ਆ ਅਤੇ ਥੱਲੇ ਕਿਹੜਾ ਸ਼ਹਿਰ ਚੱਲ ਰਿਹਾ। ਅੱਗੇ ਇਸ ਤਰੀਕੇ ਦੀਆਂ ਸਕਰੀਨਾਂ ਹੁੰਦੀਆਂ। ਆਹ ਵੇਖੋ ਕਿੰਨੀ ਉਚਾਈ ਦੇ ਉੱਪਰ ਹੈ, ਹਜੇ ਜਹਾਜ਼ ਉੱਪਰ ਨੂੰ ਹੀ ਜਾ ਰਿਹਾ, ਥੱਲੇ ਨਹੀਂ, ਜਾਂ ਇੱਕ ਥਾਂ 'ਤੇ ਟਿਕਿਆ ਨਹੀਂ ਹੈ। ਹਜੇ ਤਾਂ ਇਹਦਾ ਮੂੰਹ ਜਿਹੜਾ ਉਹ ਅਸਮਾਨ ਵੱਲ ਨੂੰ ਹੈ, ਤਾਂਹ ਨੂੰ ਹੈ, ਅਤੇ ਇਸ ਕਰਕੇ ਤਾਂਹ ਨੂੰ ਹੀ ਹਜੇ ਜਾ ਰਿਹਾ ਅਤੇ ਨਾਲ ਨਾਲ ਆਪਣਾ ਪੈੜਾ ਵੀ ਖਤਮ ਇਹ ਕਰ ਰਿਹਾ। ਆਹਾ ਹਾ ਹਾ, ਕਿੱਡਾ ਸੋਹਣਾ ਵਿਊ ਹੈ, ਕਿੰਨੇ ਸੋਹਣੇ ਘਰ ਨਜ਼ਰ ਆ ਰਹੇ ਨੇ, ਜਿਵੇਂ ਡੱਬੇ ਬਣੇ ਹੁੰਦੇ ਇਸ ਤਰੀਕੇ ਦੇ ਨਾਲ। ਏਅਰਲਾਈਨ ਵੀ ਬੜੀ ਕਮਾਲ ਦੀ, ਅੰਦਰ ਖਾਣ ਪੀਣ ਨੂੰ ਵੀ ਸਾਰਾ ਕੁਛ ਹੈ ਅਤੇ ਅੰਦਰ ਸਾਫ਼ ਸਫਾਈ ਵੀ ਪੂਰੀ ਹੈ ਅਤੇ ਲੋਕ ਵੀ ਬੜੇ ਕਮਾਲ ਦੇ ਸ਼ਾਂਤੀ ਅਤੇ ਬੜੇ ਤਰੀਕੇ ਦੇ ਨਾਲ ਬੈਠੇ ਹੋਏ ਆ। ਆਹਾ ਹਾ, ਕਿੱਡਾ ਸੋਹਣਾ ਹਰਿਆਵਲੀ ਥੱਲੇ ਨਜ਼ਰ ਆ ਰਹੀ ਹੈ, ਹਰਿਆਵਲੀ ਹਰਿਆਵਲ, ਅਤੇ ਬੱਦਲਾਂ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹੈਗੇ ਹਾਂ। ਅਤੇ ਇਹ ਤੁਸੀਂ ਇੰਗਲੈਂਡ ਦੀ ਏਅਰਲਾਈਨ ਦਾ ਜਿਹੜਾ ਨਿਸ਼ਾਨ ਹੈ, ਚਿੰਨ੍ਹ ਹੈ, ਉਹ ਤੁਸੀਂ ਦੇਖ ਰਹੇ ਹੋ ਵੀ ਉਹ ਪਰਦੇ ਉੱਪਰ ਵੀ ਹੈਗਾ। ਅਤੇ ਅੱਗੇ ਤੁਹਾਨੂੰ ਜਿਹੜਾ ਆਪਾਂ ਦਿਖਾਉਣਾ ਨਾ ਵਿਊ, ਉਹ ਮੈਂ ਨਾ ਕਮਾਲ ਦਾ ਹੀ ਹੋਣਾ। ਸੋ ਇਸ ਤਰੀਕੇ ਦੇ ਨਾਲ ਆਪਾਂ ਕਰੀਬ ਤੇ ਕਰੀਬ ਹੁਣ ਨੇੜੇ ਹੀ ਪਹੁੰਚ ਚੁੱਲੇ ਹਾਂ। ਆਹ ਤੁਸੀਂ ਦੇਖ ਰਹੇ ਹੋ, ਇਹ ਏਰੀਆ ਕੈਨੇਡਾ ਦਾ ਆ, ਇਹ ਕੈਨੇਡਾ ਦਾ ਏਰੀਆ। ਸੋ ਇੱਥੇ ਵੀ ਤੁਸੀਂ ਵੀਡੀਓ ਵੇਖਣੀ ਅੱਗੇ ਤੇ ਕਮਾਲ ਹੀ ਹੋਣੀ ਹੈ। ਤੁਸੀਂ ਅਗਾਂਹ ਜਿਹੜੇ ਪੁਲ ਆਉਣੇ ਆ ਨਾ, ਜਿਹੜੀ ਸ਼ੁਰੂਆਤ ਦੇ ਵਿੱਚ ਥੋੜ੍ਹੇ ਜਿਹੇ ਦੇਖੇ ਸੀ, ਉਹ ਹੁਣ ਤੁਸੀਂ ਦੇਖੋਗੇ, ਰੋਡ ਦੇਖੋਗੇ, ਇੱਥੋਂ ਦਾ ਵਿਕਾਸ ਦੇਖੋਗੇ ਅਤੇ ਇੱਥੋਂ ਦਾ ਨਕਸ਼ਾ ਦੇਖੋਗੇ। ਨਕਸ਼ਾ ਤੁਹਾਨੂੰ ਕਮਾਲ ਕਰ ਦੇਗਾ। ਕਈ ਵਾਰੀ ਆਪਾਂ ਚੰਡੀਗੜ੍ਹ ਦਾ ਨਕਸ਼ਾ ਦੇਖਦੇ ਹਾਂ, ਕਹਿੰਦੇ ਬੜੇ ਕਮਾਲ ਦਾ ਬਣਿਆ ਹੋਇਆ ਅਤੇ ਉਹ ਕਿਸੇ ਚੰਗੇ ਬੌਧਿਕ ਦਿਮਾਗ ਵਾਲੇ ਨੇ ਇੱਦਾਂ ਦਾ ਨਕਸ਼ਾ ਬਣਾਇਆ ਹੋਇਆ। ਸੋ ਉੱਪਰੋਂ ਐਂ ਲੱਗਦਾ ਵੀ ਜਿਵੇਂ ਡੱਬੀਆਂ ਦੇ ਵਿੱਚ ਘਰ, ਸੜਕਾਂ ਬੜੇ ਸੋਹਣੇ ਢੰਗ ਦੇ ਨਾਲ ਦਿੱਤੇ ਹੋਏ, ਅਤੇ ਕੈਨੇਡਾ ਦਾ ਨਕਸ਼ਾ ਵੀ ਬਾ ਕਮਾਲ ਦਾ। ਆਹ ਦੇਖੋ ਕਿਸ ਤਰੀਕੇ ਦੇ ਨਾਲ ਇੱਥੋਂ ਦੀ ਇੱਕ ਖੂਬਸੂਰਤੀ ਇਹ ਹੈ ਵੀ ਜਿੱਥੇ ਕੋਈ ਉੱਚੀ ਜਗ੍ਹਾ ਉਹ ਉੱਚੀ ਹੈ, ਉਹਨੂੰ ਪੱਟ ਕੇ ਅਤੇ ਨੀਵੇਂ ਨਹੀਂ ਕੀਤਾ ਜਾਂਦਾ। ਜਿਹੜੀ ਨਿਵਾਣ ਵਾਲੀ ਜਗ੍ਹਾ ਉਹਨੂੰ ਪੱਟ ਕੇ ਜਾਂ ਉਹ 'ਚ ਮਿੱਟੀ ਪਾ ਕੇ ਉਹਨੂੰ ਉੱਚਾ ਨਹੀਂ ਕੀਤਾ ਜਾਂਦਾ, ਇੱਕੋ ਜਿਹਾ ਨਹੀਂ ਕੀਤਾ ਜਾਂਦਾ। ਜਿੱਥੇ ਸੜਕ ਠੀਕ ਹੈ, ਹਾਈਵੇ ਸਿੱਧਾ ਜਾ ਰਿਹਾ ਜਾ ਰਿਹਾ, ਜੇ ਕਿਤੇ ਅਗਲੇ ਪਾਸੇ ਨੀਵੀਂ ਜਗ੍ਹਾ ਆ ਰਹੀ ਹੈ ਅਤੇ ਹਾਈਵੇ ਉੱਥੋਂ ਨੀਵੀਂ ਜਗ੍ਹਾ ਤੋਂ ਹੀ ਉਹਨਾਂ ਨੇ ਕੱਢਣਾ। ਸੋ ਇਹ ਨਹੀਂ ਹੈ ਵੀ ਅੱਗੇ ਮਿੱਟੀ ਪਾ ਕੇ ਉਹਨੂੰ ਉੱਚਾ ਕਰ ਦਿੱਤਾ ਜਾਏਗਾ, ਉੱਚੀ ਜਗ੍ਹਾ ਨੂੰ ਜਿਹੜਾ ਉਹ ਨੀਵਾਂ ਕਰ ਦਿੱਤਾ ਜਾਏਗਾ, ਇੱਕੋ ਜਿਹਾ ਬੈਲੈਂਸ ਰੱਖਿਆ ਜਾਣਾ। ਇਹਨਾਂ ਨੇ ਜਿਵੇਂ ਉਹ ਕੁਦਰਤ ਨੇ ਆਪ ਸਿਸਟਮ ਧਰਤੀ ਬਣਾਈ, ਉਸੇ ਤਰੀਕੇ ਦੇ ਨਾਲ ਬਣਾਇਆ ਹੋਇਆ ਸ਼ਹਿਰ। ਤੁਸੀਂ ਕੈਨੇਡਾ ਦਾ ਦੇਖਿਆ ਹੋਇਆ, ਇਹ ਤਰੀਕੇ ਦੇ ਨਾਲ ਹਜੇ ਲੈਂਡ ਹੋਣਾ ਆ, ਜਹਾਜ਼ ਜਿਹੜਾ ਹਜੇ ਉਤਰਨਾ ਆ, ਅਤੇ ਇਹ ਤੁਹਾਨੂੰ ਅਸੀਂ ਉੱਪਰ ਦੇ ਦ੍ਰਿਸ਼ ਜਿਹੜੇ ਨੇ ਉਹ ਕੈਨੇਡਾ ਦੇ ਦਿਖਾ ਰਹੇ ਹਾਂ। ਆਹ ਦੇਖੋ ਤੁਸੀਂ, ਸ਼ਾਇਦ ਜਿਹੜੇ ਕੈਨੇਡਾ ਪਹਿਲਾਂ ਆਏ ਨੇ ਕਈ ਮੇਰੇ ਭਰਾ ਜਾਂ ਜਿਨ੍ਹਾਂ ਨੇ ਤਸਵੀਰਾਂ ਚੰਗੀ ਤਰ੍ਹਾਂ ਕੈਨੇਡਾ ਦੀਆਂ ਦੇਖੀਆਂ ਹੋਈਆਂ, ਅਤੇ ਉਹਨਾਂ ਨੂੰ ਉਹ ਸਾਹਮਣੇ ਉੱਚਾ ਸਾਰਾ ਟਾਵਰ ਉਹ ਦਿਸ ਗਿਆ ਹੋਣਾ, ਆਹ ਇਮਾਰਤਾਂ ਦਿਸ ਗਈਆਂ ਹੋਣੀਆਂ।
ਵੀ ਇਹ ਇਮਾਰਤਾਂ ਕਿਹੜੀਆਂ ਨੇ, ਇਹ ਕਿਹੜਾ ਏਰੀਆ। ਇਹ ਏਰੀਆ ਹੈਗਾ ਜੀ ਟੋਰਾਂਟੋ ਦਾ, ਇਹ ਹੈਗਾ ਜੀ ਡਾਊਨਟਾਊਨ, ਜਿੱਥੇ ਸੀ ਐਨ ਟਾਵਰ ਹੈ। ਉਹ ਹੈ ਸੀ ਐਨ ਟਾਵਰ ਜਿਹੜਾ ਬਹੁਤ ਹੀ ਉੱਚਾ, ਜਿਹੜਾ ਬਹੁਤ ਹੀ ਉੱਚਾ, ਅਣਗਿਣਤ ਪਤਾ ਨਹੀਂ ਕਿੰਨੇ ਫੁੱਟ ਦਾ ਆ। ਸੋ ਜੇ ਉੱਪਰ ਨੂੰ ਦੇਖਣਾ ਹੋਵੇ ਤਾਂ ਕਈ ਵਾਰੀ ਅੱਖਾਂ ਦੇ ਵਿੱਚ ਸੂਰਜ ਪੈਂਦਾ ਅਤੇ ਅੱਖਾਂ ਬੰਦ ਹੋ ਜਾਂਦੀਆਂ, ਉੱਪਰ ਤੱਕ ਦਿਸਦਾ ਹੀ ਨਹੀਂ, ਇੰਨਾ ਉੱਚਾ ਸੀ ਐਨ ਟਾਵਰ ਹੈ। ਅਤੇ ਆਹ ਸਾਰੀਆਂ ਉਹਦੀਆਂ ਜਿਹੜੀਆਂ ਇਰਦ ਗਿਰਦ ਇਮਾਰਤਾਂ ਹੈਗੀਆਂ ਨੇ। ਇਹ ਸਾਰਾ ਵਸੋਂ ਦਾ ਏਰੀਆ, ਇਹਨੂੰ ਇੱਕ ਟੋਰਾਂਟੋ ਨੂੰ ਹੱਬ ਕਿਹਾ ਜਾਂਦਾ, ਓਨਟਾਰੀਓ ਸਟੇਟ ਦੇ ਵਿੱਚ ਹੈ। ਓਟਵਾ ਓਨਟਾਰੀਓ ਜਿਹੜੀ ਸਟੇਟ ਹੈ, ਸੋ ਇਹ ਇਹ ਜਿਹੜਾ ਆ ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਏਰੀਆ ਮੰਨਿਆ ਜਾਂਦਾ, ਕਿਉਂਕਿ ਇਹਦੇ ਨਾਲ ਨਾਲ ਕਾਫੀ ਸਿਟੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ, ਜਿਵੇਂ ਬਰੈਂਪਟਨ ਹੋ ਗਿਆ ਜਾਂ ਮਿਸੀਸਾਗਾ ਹੋ ਗਿਆ, ਬੋਲਟਨ ਹੋ ਗਿਆ ਅਤੇ ਈਟੋਬੀਕੋ ਹੋ ਗਿਆ। ਅਤੇ ਇਸ ਪਾਸੇ ਦੇ ਆ ਆ ਸਾਰੇ ਏਰੀਆ ਇਹ ਕਰੀਬ ਤਕਰੀਬ ਸ਼ਹਿਰ ਜਿਹੜੇ ਜੁੜੇ ਹੋਏ ਨੇ ਅਤੇ ਇਹ ਇੱਕ ਹੱਬ ਹੈਗੀ ਆ। ਇਹ ਇੱਕ ਸਾਰੇ ਸ਼ਹਿਰ ਜੁੜਨ ਕਰਕੇ ਇੱਕ ਹੱਬ ਹੈਗੀ ਆ ਅਤੇ ਇਹ ਖੂਬਸੂਰਤੀ ਦੀ ਹੱਬ ਹੈ। ਆਹ ਦੇਖੋ ਤੁਸੀਂ, ਲੇਕ ਵਾਲਾ ਪਾਸਾ ਹੈ ਸਾਰਾ ਹੀ, ਟੋਰਾਂਟੋ ਦੀ ਜਿਹੜੀ ਲੇਕ ਹੈ ਡਾਊਨਟਾਊਨ। ਆਹ ਨਕਸ਼ਾ, ਇਹ ਆਹ ਨਕਸ਼ੇ ਦੀ ਮੈਂ ਗੱਲਬਾਤ ਕਰਦਾ ਹਾਂ। ਆਹ ਨਕਸ਼ਾ ਦੇਖੋ ਅਤੇ ਵਿੱਚ ਤੁਹਾਨੂੰ ਉਹ ਸਾਹਮਣੇ ਰੋਡ ਦੇ ਉੱਪਰ ਨਿੱਕੀਆਂ ਨਿੱਕੀਆਂ ਗੱਡੀਆਂ ਨਜ਼ਰ ਆ ਗਈਆਂ ਹੋਣਗੀਆਂ। ਹੁਣ ਤੁਹਾਨੂੰ ਜਾਲ ਇੱਥੇ ਇਹਨਾਂ ਸੜਕਾਂ ਦਾ ਵੀ ਦਿਸੇਗਾ, ਜਿਵੇਂ ਜਿਵੇਂ ਫੈਕਟਰੀਆਂ, ਜਿਵੇਂ ਜਿਵੇਂ ਘਰ ਬਣਾਏ ਹੋਏ ਨੇ ਨਕਸ਼ੇ ਦੇ ਵਿੱਚ, ਉਹ ਤੁਹਾਨੂੰ ਸਾਰੇ ਨਜ਼ਰ ਆਉਣਗੇ। ਬਾ ਕਮਾਲ ਨਕਸ਼ਾ ਇੱਥੋਂ ਦਾ ਬਣਿਆ। ਰੋਡ ਇੱਥੇ ਐਂ ਵਿਛੇ ਹੋਏ ਆ, ਇੱਦਾਂ ਲੱਗਦਾ ਵੀ ਜਿਵੇਂ ਕੋਈ ਚੀਜ਼ ਸਾਡੇ ਸਾਹਮਣੇ ਪੇਂਟਿੰਗ ਕਰਕੇ ਰੱਖੀ ਹੋਵੇ। ਪੇਂਟਿੰਗ ਦੇ ਤਰੀਕੇ ਦੇ ਨਾਲ ਇਹ ਨਕਸ਼ਾ ਜਿਹੜਾ ਇਸ ਤਰੀਕੇ ਦੇ ਨਾਲ ਬਣਿਆ ਹੋਇਆ ਅਤੇ ਬੜੀ ਸੁੰਦਰਤਾ ਵਾਲਾ। ਵੇਖੋ ਏਰੀਆ, ਤੁਹਾਨੂੰ ਜਹਾਜ਼ ਦੇ ਉੱਪਰੋਂ ਜਿਹੜਾ ਮਜ਼ਾ ਆ ਜਾਣਾ ਨਾ, ਉਹ ਘੁੰਮ ਕੇ ਸਾਨੂੰ ਨਹੀਂ ਪਤਾ ਲੱਗਦਾ ਕਿੱਥੇ ਕਿਹੜੀ ਚੀਜ਼, ਕਿੱਥੇ ਕੀ ਚੀਜ਼, ਕਿੰਨੀ ਕੁ ਜਗ੍ਹਾ 'ਤੇ ਹਰਿਆਵਲ ਹੈ, ਕਿਹੜੀ ਜਗ੍ਹਾ 'ਤੇ ਪਾਣੀ ਹੈ ਅਤੇ ਕਿੱਥੇ ਫੈਕਟਰੀਆਂ ਨੇ ਅਤੇ ਕਿੱਥੇ ਘਰ ਨੇ। ਆਹ ਤੁਹਾਨੂੰ ਦੱਸਦੀ ਹੈ ਸਾਰਾ ਇੰਡਸਟਰੀਅਲ ਏਰੀਆ। ਆਹ ਜਿਹੜਾ ਏਰੀਆ ਤੁਹਾਨੂੰ ਸਾਹਮਣੇ ਦਿਸ ਰਿਹਾ, ਇਹ ਸਾਰਾ ਇੰਡਸਟਰੀ ਵਾਲਾ, ਇਹ ਸਾਰੀਆਂ ਫੈਕਟਰੀਆਂ ਨੇ। ਬੇਸ਼ੱਕ ਇੱਥੇ ਹੁਣ ਕੰਮ ਬਹੁਤ ਲੋਕ ਕਰਦੇ ਆ, ਕੰਮ ਦੀ ਕਮੀ ਤਾਂ ਹੈ, ਪਰ ਇੱਥੇ ਸਾਰੇ ਪਹਿਲਾਂ ਹੀ ਕੰਮਕਾਰ 'ਤੇ ਲੋਕ ਲੱਗੇ ਹੋਏ ਨੇ। ਅਤੇ ਆਹ ਏਰੀਆ ਜਿਹੜਾ ਤੁਸੀਂ ਦੇਖੋਗੇ, ਇਹ ਸਾਰੇ ਲੋਕਾਂ ਦੇ ਘਰ ਹੈਗੇ ਨੇ। ਇਹ ਨਕਸ਼ੇ ਦੇ ਵਿੱਚ ਤੁਹਾਨੂੰ ਆਪ ਮੁਹਾਰੇ ਸਮਝ ਆ ਜਾਏਗੀ ਵੀ ਇੱਥੇ ਇੱਥੇ ਇਸ ਤਰੀਕੇ ਦੇ ਨਾਲ ਬਣੇ ਹੋਏ ਲੋਕਾਂ ਦੇ ਘਰ ਨੇ ਅਤੇ ਇੰਡਸਟਰੀਅਲ ਜਿਹੜਾ ਏਰੀਆ ਉਹ ਉਹ ਵੀ ਤੁਹਾਨੂੰ ਆਪ ਮੁਹਾਰੇ ਉਹ ਪਤਾ ਲੱਗ ਜਾਏਗਾ, ਕਿਉਂਕਿ ਜਹਾਜ਼ ਹੋ ਸਕਦਾ ਵੀ ਰਨਵੇ 'ਤੇ ਕੋਈ ਬਿਜ਼ੀ ਹੋਵੇ ਲਾਈਨ, ਤਾਂ ਜਿਹੜਾ ਉਹ ਜਾਂ ਜਹਾਜ਼ ਜਿਹੜਾ ਥੱਲੇ ਉਤਰਿਆ ਨਹੀਂ। ਆਹ ਦੇਖੋ, ਇਹ ਸਾਰਾ ਵਸੋਂ ਵਾਲਾ ਏਰੀਆ। ਇੱਧਰਲੇ ਪਾਸੇ ਤੁਸੀਂ ਜੋ ਦੇਖਿਆ ਘਰ ਦਿਸਦੇ ਨੇ ਅਤੇ ਆਹ ਜਿਹੜਾ ਉਰਲੇ ਪਾਸੇ ਤੁਸੀਂ ਦੇਖ ਰਹੇ, ਇਹ ਸਾਰਾ ਇੰਡਸਟਰੀਅਲ ਏਰੀਆ। ਇਹ ਸਾਰੇ ਵੱਖੋ ਵੱਖਰੇ ਸਟੋਰ ਨੇ, ਵੱਖੋ ਵੱਖਰੀਆਂ ਫੈਕਟਰੀਆਂ ਨੇ।
ਆਹ ਡੱਬੇ ਤੁਹਾਨੂੰ ਜਿਹੜੇ ਨਜ਼ਰ ਆ ਰਹੇ ਨੇ, ਇਹ ਵੱਡੇ ਵੱਡੇ ਸਟੋਰ ਨੇ, ਇਹਨਾਂ ਦੇ ਉੱਪਰ ਛੱਤਾਂ ਪਾਈਆਂ ਹੋਈਆਂ, ਅੰਦਰ ਲੋਕ ਕੰਮ ਕਾਰ ਵੀ ਕਰਦੇ ਆ, ਅੰਦਰ ਫੈਕਟਰੀਆਂ ਨੇ, ਅੰਦਰ ਸਮਾਨ ਬਣਦਾ ਵੱਖੋ ਵੱਖਰਾ, ਖਾਣ ਪੀਣ ਦਾ ਸਮਾਨ ਵੀ ਬਣਦਾ, ਵਰਤੋਂ ਵਾਲਾ ਕੰਮ ਜਿਹੜਾ ਉਹ ਵੀ ਸਾਰਾ ਇੱਥੇ ਹੀ ਆਉਂਦਾ। ਇਮਾਰਤਾਂ ਨੇ ਵੱਡੀਆਂ ਵੱਡੀਆਂ ਇਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ। ਸਭ ਤੋਂ ਵੱਡੀ ਖੂਬਸੂਰਤੀ ਇੱਥੋਂ ਦੀ ਇਹ ਹੈ ਵੀ ਤੁਹਾਨੂੰ ਪਾਰਕਿੰਗਾਂ ਬਹੁਤ ਵੱਡੀਆਂ ਨਜ਼ਰ ਆਉਣਗੀਆਂ ਅਤੇ ਹਰਿਆਵਲ ਤੁਹਾਨੂੰ ਆ ਦੇਖੋ, ਹਰ ਇੱਕ ਫੈਕਟਰੀ ਦੇ ਬਾਹਰਲੇ ਪਾਸੇ ਦਰਖਤ ਨਜ਼ਰ ਜ਼ਰੂਰ ਆਉਣਗੇ। ਘਰਾਂ ਦੇ ਤੁਸੀਂ ਜੇ ਨਕਸ਼ਾ ਦੇਖਿਆ, ਘਰ ਦੇਖੇ ਨੇ, ਅਤੇ ਉੱਥੇ ਵੀ ਤੁਹਾਨੂੰ ਬਹੁਤ ਸਾਰੇ ਦਰਖਤ ਲੱਗੇ ਹੋਏ ਨਜ਼ਰ ਆਉਣਗੇ। ਆਹ ਰੋਡ ਦੇਖੋ ਕਿੱਡੇ ਕਮਾਲ ਦੇ, ਕਿੱਡੇ ਕਮਾਲ ਦੇ ਰੋਡ ਨੇ। ਇਹ ਉਹਨਾਂ ਵੀਰਾਂ ਨੂੰ ਪਤਾ ਲੱਗ ਗਿਆ ਹੋਣਾ ਜਿਹੜੇ ਵੀਰ ਇੱਥੋਂ ਗੁਜ਼ਰ ਕੇ ਲੰਘਦੇ ਨੇ, ਆਹ ਕਿਹੜਾ ਏਅਰਪੋਰਟ ਰੋਡ ਹੈ, ਆਹ ਕਿਹੜਾ ਰੋਡ ਹੈ, ਉਹਨਾਂ ਉਹਨਾਂ ਸਾਰਿਆਂ ਨੂੰ ਆ ਪਤਾ ਲੱਗ ਗਿਆ। ਆਹ ਖੂਬਸੂਰਤੀ ਕੈਨੇਡਾ ਦੀ, ਆਹ ਦੇਖੋ ਰੋਡ, ਓਏ ਹੋਏ ਹੋਏ ਹੋਏ, ਕਮਾਲ ਕਰਤੀ ਆਹ ਰੋਡਾਂ ਵਾਲਿਆਂ ਨੇ, ਸਰਕਾਰ ਨੇ ਤਾਂ, ਕੈਨੇਡਾ ਸਰਕਾਰ ਨੇ ਕਮਾਲ ਕੀਤੀ ਪਈ ਰੋਡ। ਖੈਰ ਰੋਡ ਤਾਂ ਕਰੀਬ ਤੇ ਕਰੀਬ ਹਰ ਇੱਕ ਮੁਲਕ ਦੇ ਵਿੱਚ, ਇੰਡੀਆ ਦੇ ਵਿੱਚ ਵੀ ਹੁਣ ਤਾਂ ਰੋਡ ਬਹੁਤ ਬਾਕਮਾਲ ਬਣ ਚੁੱਕੇ ਨੇ, ਪਰ ਆਹ ਕੈਨੇਡਾ ਦੀ ਰੀਸ ਕੋਈ ਵੀ ਨਹੀਂ ਕਰਦਾ, ਕਿਉਂਕਿ ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਆਹ ਦੇਖੋ ਪਾਰਕਾਂ ਕਿੱਡੀਆਂ ਸੋਹਣੀਆਂ, ਕਿੰਨੇ ਕਿੰਨੇ ਜਿਹੜੀਆਂ ਫੈਕਟਰੀਆਂ ਬਣੀਆਂ ਹੋਈਆਂ, ਇੰਡਸਟਰੀਅਲ ਏਰੀਆ, ਉਹਨਾਂ ਨੂੰ ਕਿੱਡਾ ਸੋਹਣਾ, ਕਿੰਨੀ ਸੋਹਣੀ ਰੂਪ ਰੇਖਾ ਦਿੱਤੀ ਆ। ਆਹ ਯਾਰਡ ਜਿਹੜੇ ਬਣੇ ਹੋਏ ਨੇ ਟਰੱਕ ਖੜ੍ਹਨ ਵਾਲੇ, ਵੇਖੋ ਕਿੱਡੇ ਸੋਹਣੇ ਸੋਹਣੇ ਬਣੇ ਹੋਏ। ਸੋ ਬਾ ਕਮਾਲ ਆ ਮਾਹੌਲ ਹੈ। ਜਹਾਜ਼ ਵੇਖੋ ਹੁਣ ਆਪਣਾ ਉਤਰਨ ਲੱਗਾ। ਲਓ ਵੀ ਏਅਰਪੋਰਟ ਆਇਆ ਹੈ, ਆ ਰਨਵੇ ਆ, ਇਹ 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 ਹੋ ਗਈ ਕਿਰਪਾ। ਲਓ ਜੀ, ਲਓ ਜੀ, ਹੋ ਗਈ ਕਿਰਪਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਰ ਗਏ ਖੁੱਲ੍ਹ ਅਤੇ ਟਾਇਰ ਲੱਗ ਗਏ ਨੇ ਜਹਾਜ਼ ਦੇ ਥੱਲੇ ਅਤੇ ਆ ਗਏ ਆਪਾਂ ਕੈਨੇਡਾ ਦੇ ਟੋਰਾਂਟੋ ਏਅਰਪੋਰਟ ਦੇ ਉੱਪਰ। ਲਓ ਜੀ, ਜਹਾਜ਼ ਹੁਣ ਆਪਣੇ ਲੱਗੇਗਾ ਅਸਥਾਨ 'ਤੇ, ਆਪਣੇ ਲੱਗੇਗਾ ਅੱਡੇ 'ਤੇ। ਅਤੇ ਬਾ ਕਮਾਲ ਮੌਸਮ ਹੈ, ਸਾਫ਼ ਹੈ। ਇੰਗਲੈਂਡ ਤੋਂ ਆਪਾਂ ਚੜ੍ਹੇ ਸੀ ਅਤੇ ਉੱਥੇ ਬੱਦਲਵਾਈ ਕਾਫੀ ਸੀ, ਕਿਤੇ ਕਿਤੇ ਕਿਣਮਿਣ ਜਿਹੀ ਹੁੰਦੀ ਸੀ, ਪਰ ਮੌਸਮ ਬਾ ਕਮਾਲ ਸੀ। ਇੱਥੇ ਹੁਣ ਦਿਨ ਬੇਸ਼ੱਕ ਗਰਮੀ ਦੇ ਆ, ਮਈ ਦਾ ਆ ਜਿਹੜਾ ਸਮਾਂ ਚੱਲ ਰਿਹਾ, ਮਈ ਦਾ ਮਹੀਨਾ ਚੱਲ ਰਿਹਾ ਅਤੇ ਅੱਗੇ ਗਰਮੀ ਦੇ ਦਿਨ ਨੇ। ਖੈਰ ਇੱਥੇ ਮੁਲਕ ਹੀ ਇੱਦਾਂ ਦੇ ਆ, ਬਹੁਤੀ ਗਰਮੀ ਹੋਵੇ ਤਾਂ ਗਰਮੀ ਲੱਗਦੀ ਵੀ ਇੱਥੇ ਨਹੀਂ, ਨਾਲ ਹੀ ਮੀਂਹ ਪੈ ਜਾਂਦਾ, ਬਾਰਿਸ਼ ਹੋ ਜਾਂਦੀ ਹੈ। ਅਤੇ ਸ਼ਾਮ ਦੇ ਕਰੀਬ ਦੇ ਕਰੀਬ ਹੁਣ ਮੈਨੂੰ ਲੱਗਦਾ ਵੀ ਛੇ ਵੱਜ ਚੁੱਕੇ ਆ ਅਤੇ ਅਸੀਂ ਛੇ ਵਜੇ ਸ਼ਾਮ ਦੇ ਪਹੁੰਚ ਚੁੱਕੇ ਹਾਂ ਅਤੇ ਰਾਤ ਦਸ ਕੁ ਵਜੇ ਦਿਨ ਪੂਰਾ ਹਨੇਰਾ ਹੁੰਦਾ, ਸਾਢੇ ਕੁ ਨੌ ਵਜੇ ਤੱਕ ਤਾਂ ਐਂ ਚਾਨਣ ਜਿਹਾ ਰਹਿੰਦਾ। ਤੇ ਆਪਾਂ ਹੁਣ ਇੱਥੇ ਪਹੁੰਚ ਚੁੱਕੇ ਹਾਂ। ਆਜੋ ਬਈ, ਚਲੋ ਚਲੋ ਚਲੋ। ਜਹਾਜ਼ ਹੁਣ ਲੱਗਣ ਲੱਗਾ ਆਪਣੇ ਅੱਡੇ ਤੇ, ਤੇ ਆਪਾਂ ਹੁਣ ਉਤਰਨਾ, ਇਮੀਗ੍ਰੇਸ਼ਨ ਹੋ ਜਾਣੀ ਹੈ।
ਲਓ ਜੀ, ਆਪਾਂ ਹੋ ਗਏ ਹੁਣ ਲੈਂਡ, ਪਹੁੰਚ ਗਏ ਕੈਨੇਡਾ ਟੋਰਾਂਟੋ ਏਅਰਪੋਰਟ 'ਤੇ।
ਇਮੀਗ੍ਰੇਸ਼ਨ ਤੋਂ ਬਾਅਦ ਦੇ ਵਿੱਚ ਅੰਕਲ ਜੀ ਹੁਣੀ ਆਏ ਹੋਏ ਨੇ ਤੇ ਆਪਾਂ ਮਾਰਨੇ ਆ ਚਾਲੇ। ਲਓ ਜੀ, ਆਪਾਂ ਬੈਠ ਗਏ ਹਾਂ ਹੁਣ ਇਸ ਤਰੀਕੇ ਦੇ ਨਾਲ ਅੰਦਰ, ਤੇ ਮਾਲਕ ਦਾ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਤੇ ਵੀ ਅਸੀਂ ਇੱਥੇ ਪਹੁੰਚੇ ਹਾਂ। ਲਓ ਜੀ, ਹੁਣ ਆਪਾਂ ਚੱਲੇ ਹਾਂ ਗੁਰੂ ਘਰ, ਤੁਹਾਨੂੰ ਕਰਾਉਣੇ ਦਰਸ਼ਨ। ਲਓ ਜੀ, ਇਹ ਆ ਸਾਡਾ ਪਾਵਨ ਪਵਿੱਤਰ ਅਸਥਾਨ, ਜਿਸ ਅਸਥਾਨ ਨੇ ਬਹੁਤ ਜਣਿਆਂ ਨੂੰ ਰੋਜ਼ੀ ਰੋਟੀ ਦਿੱਤੀ ਹੈ ਤੇ ਇਸ ਘਰ ਦੇ ਨਾਲ ਜਿਹੜੇ ਜਿਹੜੇ ਜੁੜੇ ਨੇ ਤੇ ਉਹਨਾਂ ਤੇ ਇਸ ਅਸਥਾਨ ਦੀਆਂ ਬੜੀਆਂ ਰਹਿਮਤਾਂ ਨੇ। ਮਾਲਕ ਮਿਹਰ ਕਰੇ, ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਇਸ ਘਰ ਦੇ ਨਾਲ ਅਸੀਂ ਜੁੜੇ ਰਹੀਏ। ਇਹ ਮੇਰਾ ਵੀਰ ਸਿਮਰਨ ਆ ਤੇ ਦਾਸ ਇੱਥੇ ਟੋਰਾਂਟੋ ਪਹੁੰਚ ਚੁੱਕਾ ਤੇ ਤੁਸੀਂ ਸਾਰਿਆਂ ਨੇ ਸਾਥ ਦਿੱਤਾ। ਆਪਾਂ ਵੀਡੀਓ ਸਾਰੀ ਸੁਣੀ ਹੈ ਤੇ ਕੈਨੇਡਾ ਵੀ।